ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਅੱਜ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ
ਹੈਲੋ,
ਚਾਰ ਗਾਵਾਂ ਦਿਖਾਉਣੀਆਂ,
ਹਾਂਜੀ, ਵਧੀਆ ਵਧੀਆ ਭਾਈ।
ਕੋਈ ਬੱਚੇ ਵਾਲੀ ਆ ਤੇ ਕੋਈ ਬੱਚੇ ਤੋਂ ਬਿਨਾਂ ਵਾ।
ਹਾਂਜੀ ਹਾਂਜੀ ਮਹਾਰਾਜ, ਮੈਂ ਨਾ ਦੋ ਮਿੰਟ ਵੀਡੀਓ ਵੀਡੀਓ ਬਣਾਉਂਦੇ, ਮੈਂ ਤਾਂ ਹੁਣੇ ਕਰਦਾ ਜੀ।
ਗੱਲਬਾਤ ਹੁਣ ਆਪਾਂ ਸੋਨੂ ਵੀਰ ਨਾਲ ਕਰਦੇ ਆ ਤੇ ਪੁੱਛਦੇ ਆ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਵਧੀਆ ਵਧੀਆ ਜੀ, ਵਧੀਆ।
ਹਾਂਜੀ, ਹੋਰ ਸੁਣਾਓ?
ਅੱਜ ਚਾਰ ਫਿਰ ਦੋ ਸਾਈ।
ਚਾਰ ਅੱਜ ਗਾਵਾਂ ਤੇ ਕੱਲ ਵੀ ਦੋ ਮੱਝਾਂ ਸੀ ਤੇ ਇੱਕ ਗਾਂ ਸੀ, ਉਹ ਵੀ ਕੱਲ ਵੇਖੀਆਂ ਫਿਰ।
ਠੀਕ ਆ, ਠੀਕ ਆ।
ਹਾਂ,
ਤੇ ਅੱਜ ਜਿਆਦੀਆਂ ਸਾਹੀਵਾਲ ਹੀ ਲੈਣਤੀਆਂ ਜੀ।
ਸ਼ਾਹੀ ਆ ਰਹੀਆਂ ਲੈਂਦੀਆਂ ਤਾਂ ਗਰਮੀ ਗੁਰਮੀ ਆਉਂਦੀ ਯਾਰ, ਮਾਝੀ ਹੈ ਗਾਂ ਗਾਂ ਦੀ ਹਿਸਾਬ ਨਾਲ।
ਅੱਛਾ, ਠੀਕ ਆ, ਇੱਥੋਂ ਕਰ ਲਈਏ ਸ਼ੁਰੂ ਫਿਰ।
ਹਾਂ ਹਾਂਜੀ, ਇੱਥੋਂ ਕਰ ਲਈਏ ਸ਼ੁਰੂ।
ਠੀਕ ਆ,
ਪਿੰਡ ਪੁੰਡ ਸ਼ਹਿਰ ਸ਼ੁਰੂ ਚ ਰਹਿ ਲਈ ਫਿਰ।
ਵੇਖ ਲਓ ਤੁਹਾਡੀ ਮਰਜ਼ੀ ਆ।
ਚਲੋ ਕੋਈ ਨੀ, ਪਤਾ ਵੀਰ ਭਰਾ ਨੂੰ ਸਾਰਿਆਂ ਨੂੰ ਹੈਗਾ ਹੀ ਆ।
ਠੀਕ, ਦੱਸ ਦਿਓ ਇੱਕ ਵਾਰੀ ਫਿਰ ਵੀ।
ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਤੇ ਫੋਨ ਨੰਬਰ ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਹਾਂਜੀ, ਤੇ ਨਾਂ ਸੋਨੂੰ ਅਜਨਾਲੇ ਵਾਲਾ।
ਨਾਮ ਸੋਨੂੰ ਅਜਨਾਲੇ ਵਾਲਾ।
ਠੀਕ ਹੈ, ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ।
ਇਹਨੂੰ ਵੀਰ ਜੀ ਵੀਰ ਭਾਵੇਂ ਇੱਥੇ ਲਿਆ ਕੇ ਡਾਕਟਰ ਚੈੱਕ ਲਈ, ਸੂਈ ਨੂੰ ਵੀਹ ਤੋਂ ਪੱਚੀ ਦਿਨ ਹੋ ਗਏ ਜੀ।
ਅੱਛਾ ਅੱਛਾ ਅੱਛਾ
ਦੁੱਧ ਕੋਲ ਹੈਗਾ ਪੰਦਰਾਂ ਕਿਲੋ ਇਹਦੇ ਕੋਲ ਗਾਂ ਕੋ। ਉਹਨਾਂ ਕੋਲ ਥੋੜਾ ਜਿਹੜਾ ਮੈਂ ਲਈ, ਉਹਨਾਂ ਕੋਲ ਮੈਂ ਚੋਇਆ ਦੋ ਡੰਗ, ਬੱਚੇ ਦੇ ਨਾਲ ਹੀ ਚੋਈ ਆ।
ਅੱਛਾ, ਠੀਕ, ਅੱਛਾ,
ਬੱਚਾ ਮੇਰੇ ਕੋਲ ਮਰਿਆ ਜਿਹਦਾ, ਪਰ ਮਰਿਆ ਸੀ ਉਦੋਂ ਹੀ ਮਰਿਆ ਸੀ ਬੱਚਾ, ਹਿਸਾਬ ਨਾਲ ਮਰਨ ਵਾਲਾ ਸੀ। ਇਹ ਨਾ ਮਾੜਾ ਜਿਹਾ ਕਿਸੇ ਦੇ ਮੰਗਾ ਪਾਉਣ ਲੱਗਿਆ ਨਹੀਂ ਕਰਦੀ, ਮਾੜੇ ਥਣ ਬਦਲ ਕੇ ਮਾੜਾ ਜਿਹਾ ਕਰਦੀ ਆ ਤੇ ਹੱਥ ਪਛਾਣਦੀ।
ਠੀਕ ਆ, ਅੱਛਾ ਅੱਛਾ
ਹੁਣ ਦੁੱਧ ਹੋਊਗਾ ਨੌ ਕਿਲੋ ਜੇ ਦਸ ਕਿਲੋ ਜੇ, ਚੱਲ ਲੀਟਰ ਵਾਲਾ ਨੌ ਵਜੇ, ਸਾਢੇ ਨੌ ਵਜੇ, ਦਸ ਵਜੇ ਕਿਹੜਾ ਸਾਡੇ ਕੋਲ ਕੇ ਦਿਲ ਵੀ ਨਹੀਂ ਲਾਇਆ ਨੇ।
ਅੱਛਾ। ਇਹ ਹੈ ਕਿ ਦੁੱਧ ਸੰਘਣਾ ਪਰ ਹਨਾ ਜੀ।
ਦੁੱਧ ਸੰਗਣਾ ਉਹ ਨਿਰੀ ਤੂੜੀ ਪਾਉਂਦੇ ਜੇ ਕਿਲੋ।
ਠੀਕ ਆ, ਲਿਆਓ ਤੋਰੋ ਹਾਂ ਕਰੀ ਨੂੰ।
ਹਾਂ, ਆਪਾਂ ਚਵਾਈ ਮਰੀਜ਼ ਦੀ ਕਰਾ ਦਾਂਗੇ ਇਦਾਂ, ਮੁੜ ਕੇ ਵੀਰ ਨਾ ਕੋਈ ਲਾਮਾ ਨਾ ਕੱਲ ਨੂੰ ਦਵੇ।
ਠੀਕ ਆ, ਚਵਾ ਜਿਹੜਾ ਕਹਿੰਦੇ ਕਿ ਇਹਦਾ ਦਿਖਾ ਦਾਂਗੇ।
ਹਾਂ, ਸਾਡੇ ਕੋਲ ਦਿਲ ਹੀ ਲਾਉਂਦੇ ਆ ਗਾਂ ਨੂੰ। ਹੁਣ ਭਾਈ ਦਿਲ ਲਾ ਲੈਣਾ ਗਾਂ ਨੇ, ਗਾਂ ਨੇ ਹੁਣ ਵੀ ਦੁੱਧ ਫਿਰ ਤੇਰਾਂ ਚੌਦਾਂ ਕਿਲੋ ਕਰਨਾ, ਸਿਰਫ ਦਿਲ ਤੇ ਚਵਾ ਇੰਨਾ ਲੱਗਾ ਜੀ ਵਧੀਆ, ਕੋਈ ਹਿਸਾਬ ਨਹੀਂ।
ਹਾਂਜੀ, ਠੀਕ ਆ, ਠੀਕ ਆ,
ਹਾਂ, ਪਹਿਲਾ ਸੂਆ ਜੀ, ਬਾਜੀ ਤੋਂ ਹੋਏ ਤੇ ਦੁੱਧ ਭਾਜੀ ਮੱਝਾਂ ਵਰਗਾ ਸੰਘਣਾ, ਭਾਵੇਂ ਕੋਈ ਇਹਦੇ ਬਰਾਬਰ ਤੇ ਮੱਝ ਚੋਲੇ ਨਾ, ਉਹਨਾਂ ਵੀ ਸੰਘਣਾ ਦੁੱਧ ਵੀ ਇਹਦਾ।
ਠੀਕ ਆ। ਹਾਂਜੀ, ਦਿਖਾ ਦਈਏ ਫਿਰ ਚਵਾ ਇਹਦਾ।
ਆ ਮਾੜਾ ਕਰ ਗਈ ਭਰਾ ਭਰਾ
ਹਾਂ, ਦੇਖ ਸਕਦੇ ਥੋੜਾ ਜਿਹਾ ਆ ਪਹਾੜਾ ਪਾ ਲੈਣਾ ਉਹਨਾਂ ਕੁ ਗਾੜੀ।
ਆਲੇ ਕੋਲ ਫੜ ਏਦਾਂ ਵੀਰ ਜੀ, ਆਪਾਂ ਥੱਲੇ ਬਹਿਣਾ ਮਾੜਾ ਮੰਗਾ ਪਾ ਕੇ ਏਦਾਂ ਆਂਦੀ ਨਹੀਂ ਜਦੀ ਕੋ ਹੈਗੀ, ਪਰ ਦੱਸਣਾ ਮੁੜ ਕੇ ਵੀਰ ਕੱਲ ਨੂੰ ਮਾੜਾ ਮੋਟਾ ਕਿਸੇ ਦੇ ਘਰ ਕਰੇ ਜਾ ਕੇ, ਮੁੜ ਕੇ ਵੀਰ ਕਹੇ ਕੱਲ ਨੂੰ ਕਵੇ ਲੈ ਆਈ ਇਹ ਲੱਤਾਂ ਮਾਰਦੀ ਭੁੜਕਦੀ ਜੇ।
ਠੀਕ ਹੈ, ਠੀਕ ਹੈ। ਹਾਂਜੀ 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 ਹਾਂਜੀ।
ਹਾਂਜੀ, ਬਾਲਟੀ ਫੜਾਈ ਓਏ,
ਹਾਂ, ਦੇਖ ਸਕਦੇ ਥਾਣੇ ਦੇ ਲਾਗੇ ਦਾ।
ਬਾਲਟੀ ਫੜਾ।
ਖਾਏ ਕੋਲਾ ਭੇਜੇ
ਤੇ ਉਤਰਾ ਚਵਾ ਚੂ ਓਕੇ ਸਾਰਾ?
ਭਾਜੀ ਸਾਰਾ ਕੁਝ ਚਵਾ ਲੈਣਾ ਹੈਗਾ। ਕੱਲ ਨੂੰ ਮੇਰਾ ਵੀਰ ਕੋ ਮੋੜੇ ਦਾ ਕਿਸੇ ਘਰ ਜਾ ਕੇ ਮਾੜਾ ਮੋਟਾ ਕਿਸੇ ਦੇ ਉੱਪਰੇ ਥਾਂ ਟੱਕਰ ਕਰਦਾ ਆ, ਸਾਡੇ ਕੋਲ ਪਹਿਲੇ ਦਿਨ ਕੀਤਾ ਸੀ ਨੇ, ਤੇ ਮੁੜ ਕੇ ਮੇਰਾ ਵੀਰ ਕੋ ਲਾਮਾ ਦਵੇ।
ਹਾਂਜੀ ਹਾਂਜੀ, ਠੀਕ ਆ। ਦਿਖਾਈਏ ਵੀਰ ਜੀ ਚਵਾ ਫਿਰ ਇਹਦਾ ਆਪਾਂ।
ਆਹੋ
ਇਸ ਤਰ੍ਹਾਂ ਬਾਲਟੀ ਥੱਲੇ ਰੱਖ ਕੇ ਚੋਣੀ ਉਸ ਤਰ੍ਹਾਂ।
ਏਦਾਂ ਭਾਈ ਚੋਣੀ ਬਸ।
ਬਾਕੀ ਆਹ ਦੇਖ ਸਕਦੇ ਚਵਾ ਬਿਲਕੁਲ ਓਕੇ ਆ।
ਮੈਂ ਮੁੜ ਕੇ ਦੱਸਿਆ ਚੰਗਾ ਨਾ ਮੇਰਾ ਵੀਰ ਕੱਲ ਨੂੰ ਕਵੇ ਨਾ ਇਹ ਥੋੜਾ ਕਰਦੀ ਆ, ਕਰਦੀ ਕੁਛ ਨਹੀਂ ਚਲੀ ਏਦਾਂ ਬਸ ਮਾੜਾ ਜਿਹਾ ਡਰਦੀ ਉਹ ਤਾਂ ਲੋਇਆ।
ਹਾਂਜੀ, ਪਿਛਲੇ ਥਣਾਂ ਦਾ ਦਿਖਾ, ਬਾਕੀ ਪਿਛਲੇ ਥਣਾਂ ਦਾ ਵੀ ਚਵਾ ਜ-
ਦੁੱਧ ਵੀ ਜੀ ਦਸ ਕਿਲੋ ਲੀਟਰ ਮਾਰ ਕੇ ਹੋਊਗਾ ਹੁਣ।
ਠੀਕ ਆ। ਬਾਕੀ ਆਹ ਦੇਖ ਸਕਦੇ ਇਸ ਤਰ੍ਹਾਂ ਪਹਾੜਾ ਪਾ ਦੇਣਾ ਗਾੜੀ। ਤੇ ਦੱਸੀਏ ਵੀਰ ਜੀ ਮੁੱਲ ਫਿਰ ਇਹਦਾ ਆਪਾਂ?
ਆ ਵੇਖ ਲਓ ਵੀਰ ਜੀ, ਇਹ ਨਹੀਂ ਕੋਈ ਮੁੜ ਕੇ ਮੈਂ ਕਿਹਾ ਵੀ ਮੇਰਾ ਵੀਰ ਕੱਲ ਨੂੰ ਕੋਈ ਲਾਮਾ ਦੇਵੇ, ਜਿਹਦੇ ਫਿੱਟ ਆਉਂਦੀ ਉਹ ਲਵੇ।
ਆਪਣੇ ਆਹੋ ਆਪਣਾ ਵੇਖ, ਜੇ ਕੋਈ ਚਵਾਈ ਕਰ ਸਕਦਾ ਤੇ ਲੈ ਜੇ, ਨਹੀਂ ਤੇ ਠੀਕ ਹੈ, ਪਹਾੜਾ ਪਾਓ ਤੇ ਰੱਸੀ ਪਾਓ।
ਹਾਂ ਏਦਾਂ ਹੀ ਕਰਨੀ ਮੇਰੀ ਭੜਾ ਪਾ ਕੇ ਬਸ। ਦੁੱਧ ਵੀ ਜੇ ਕੋਈ ਬਾਰਾਂ ਤੇਰਾਂ ਬਾਰਾਂ ਕਿਲੋ ਹੁਣ ਵੀ ਦਸ ਦਸਾਂ ਤੋਂ ਬਾਹਰ ਹੀ ਹੋਊਗਾ।
ਠੀਕ ਹੈ ਜੀ।
ਹਾਂ ਇਹ ਨਹੀਂ ਆਪਾਂ ਕੋਈ ਜ਼ਿਆਦਾ ਵੇਖੋ ਥਣ ਜਿੱਦਾਂ ਮਰਜ਼ੀ ਬਦਲ ਕੇ ਜਿੱਦਾਂ ਮਰਜ਼ੀ ਕਰੀਏ ਵੇਖੋ।
ਹਾਂਜੀ,
ਆਹ ਵੇਖੋ ਅਗਲੇ ਫੜ ਕੇ ਮੈਂ ਚੋਣਾ
ਠੀਕ ਆ। ਬਾਕੀ ਚਵਾ ਬਿਲਕੁਲ ਓਕੇ ਲੱਗਾ ਜਿਹੜਾ ਇਹਦਾ।
ਭਾਜੀ, ਭਾਵੇਂ ਕੋਈ ਸੱਤਰ ਹਜ਼ਾਰ ਦੀ ਮੱਝ ਲਵੇ ਨਾ ਤੇ ਉਹਦੀ ਬਰਾਬਰ ਤੇ ਵੀ ਇੱਕ ਦੁੱਧ ਕੱਢੂਗੀ।
ਹਾਂਜੀ, ਠੀਕ ਆ। ਬਾਕੀ ਹੈਗੀ ਸਾਹੀਵਾਲ ਆ ਜਿਹੜੀ।
ਹਾਂ ਮੈਂ ਮੁੜ ਕੇ ਮੇਰਾ ਵੀਰ ਕੋਈ ਲਾਮੇ ਵਾਲਾ ਕੰਮ ਨਾ ਕਰੇ, ਮੇਰਾ ਵੀਰ ਕੋਈ ਲਾਮਾ ਆਖੇ ਇਦਾਂ ਉਦਾਂ ਹੋਏ ਲੋ।
ਠੀਕ ਹੈ ਜੀ।
ਠੀਕ ਨਾ ਗੱਲ? ਆਹ ਵੇਖ ਲਓ ਦੁੱਧ ਹਜੇ ਵੀ ਮੰਨ ਲਓ ਦੁੱਧ ਹੁਣ ਵੀ ਦਸ ਕਿਲੋ ਲੀਟਰ ਮਾਰ ਕੇ ਆ, ਠੰਡਾ ਪਾਣੀ ਵਰਗਾ।
ਹਾਂਜੀ ਹਾਂਜੀ। ਤੇ ਇਹਦਾ ਮੁੱਲ ਫਿਰ
ਇਹ ਦੇ ਦਾਂਗੇ ਭਾਈ ਚੌਵੀ ਹਜ਼ਾਰ ਦੀ ਹੁਣ।
ਚੌਵੀ ਹਜ਼ਾਰ ਦੀ ਦੇ ਦੋਗੇ?
ਹਾਂ ਛੋਟ ਕਰ ਦਾਂਗੇ ਭਾਈ ਮੈਂ, ਪਰ ਭਾਈ ਕੁਛ ਨਹੀਂ ਆਂਦੀ ਕੋਲ ਇਹਨੂੰ ਝੱਬੂ ਪਾਇਆ ਦੂਜਾ ਅਗੋਂ ਮੈਂ ਪਾਤਾ ਇਹਦੇ ਕਰਕੇ ਜ਼ਿਆਦਾ ਕਰਦੀ ਆ।
ਬਾਕੀ ਛੋਟ ਛਾਟ ਕਰ ਦੋਗੇ ਵਿੱਚੋਂ? ਹਾਂਜੀ ਹਾਂਜੀ, ਠੀਕ ਠੀਕ ਆ।
ਹਾਂ ਕੋਈ ਲੱਥ ਵੀ ਵੀਰ ਭਾਵੇਂ ਪਾ ਦੇ ਭਾਵੇਂ ਫੜ ਕੇ ਕੋਈ।
ਠੀਕ ਆ।
ਹਾਂ
ਤੇ ਚਲੋ ਹੁਣ ਇੱਕ ਆ ਜਿਹੜੀ ਇਹਦੇ ਸਿੰਗ ਹੈਗੇ ਛੋਟੇ ਛੋਟੇ,
ਇਹ ਅੱਜ ਤੀਜਾ ਦਿਨ ਸੂਈ ਨੂੰ ਹੋਇਆ ਜੀ।
ਆਹ ਬੱਚਾ ਜੇ ਤੇ ਮਗਰ ਵੱਛੀ ਜੇ।
ਹਾਂ ਮੱਛੀ ਪਰਸੋਂ ਸੂਈ ਜੀ, ਇਹਨੂੰ ਪਰਸੋਂ ਛਾਏ ਤੜਕੇ ਸੂਈ ਜੀ।
ਠੀਕ। ਤੇ ਇਹਦੇ ਕੋਲ ਕਿੰਨਾ ਕੁ ਬੋਲਾ ਜੀ?
ਇਹ ਕੋਈ ਬੋਲਾ ਪੰਜ ਕਿਲੋ ਹੋਣਾ ਵਾ, ਪੰਜ ਹੋਏ ਸਾਢੇ ਪੰਜ ਹੋ ਜੇ।
ਠੀਕ ਆ। ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਇਹ ਭਾਈ ਪਹਿਲਾ ਸੂਆ ਸੂਈ ਹੋਈ ਸੱਤ ਅੱਠ ਕਿਲੋ ਕਰੀ ਉਹ ਆਰਾਮ ਨਾਲ ਹੀ।
ਤੋਰੋ ਫਿਰ ਇੱਕ ਵਾਰੀ ਨੂੰ। ਸੱਤ ਅੱਠ ਕਿਲੋ ਦੁੱਧ ਜਿਹੜਾ ਇਹ ਵੀ ਕਹਿੰਦੇ ਕਿ ਚਵਾਈ ਜਾਊਗੀ। ਗਰਮੀਆਂ ਚ ਆਉਣ ਵਾਲੀ ਆ ਜਿਹੜੀ ਇਹ ਵੀ।
ਐਵੇਂ ਹੋਣਾ ਹੀ ਵੈਸੇ ਭਾਈ ਅੱਠ ਕਿਲੋ ਨੌ ਕਿਲੋ ਇਹ ਬੋਲਾ ਕੋਈ ਇੰਨਾ ਪੰਜ ਛੇ ਕਿਲੋ, ਪੰਜ ਹੋ ਜੇ ਸਾਢੇ ਪੰਜ ਹੋ ਜੇ ਬਸ।
ਠੀਕ ਆ।
ਬੱਚੇ ਦਾ ਬੜਾ ਕਰਦੀ ਹੈ ਕੁੜੀ ਦਾ,
ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ।
ਪਰ ਸੀਲ ਬੰਗਾ ਪਾਓ ਭਾਵੇਂ ਨਾ ਪਾਓ, ਠੰਡੀ ਬੜੀ ਆ।
ਅੱਛਾ, ਠੰਡੀ ਧੀਰੀ ਪੂਰੀ ਆ ਜਿਹੜੀ।
ਹਾਂ ਸੀਲ
ਆ ਥਣ ਵੀ ਦੇਖ ਸਕਦੇ ਤੇ ਲਾਗੇ ਤੋਂ। ਤੇ ਇਹਦਾ ਮੁੱਲ ਫਿਰ
ਇਹ ਭਾਈ ਦੇ ਦਾਂਗੇ ਆਪਾਂ ਅਠਾਰਾਂ ਹਜ਼ਾਰ ਦੀ।
ਅਠਾਰਾਂ ਹਜ਼ਾਰ ਦੀ, ਬਾਕੀ ਛੋਟ ਛਾਟ ਵਿੱਚੋਂ ਕਰ ਦੋਗੇ।
ਹਾਂ, ਛੋਟ ਕਰ ਦਾਂਗੇ। ਮੇਰਾ ਵੀਰ ਕੋ ਦੁੱਧ ਪੰਜ ਕਿਲੋ ਬੋਲਾ ਹੋਊਗਾ। ਇਹ ਬੱਚਾ ਮਗਰ ਵੱਛੀ ਜੀ ਮਗਰ ਆ ਸੂਈ ਨੂੰ ਪੰਜਵਾਂ ਤੀਜਾ ਚੌਥਾ ਦਿਨ ਹੋਇਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਤੇ ਹੁਣ ਆਹ ਗਾਵਾਂ ਆ ਗਈਆਂ ਬਾਹਰ। ਆ ਕਾਲੀ ਕੋਲ ਕਿੰਨਾ ਸੀ ਦੁੱਧ?
ਇਹ ਕੋ ਦੁੱਧ ਭਾਈ ਤੁਸੀਂ ਚਾਰ ਕਿਲੋ ਸਾਢੇ ਚਾਰ ਕਿਲੋ ਲਈਏ ਆਪਾਂ।
ਠੀਕ ਆ, ਤੋਰ ਦੋ ਫਿਰ ਇਹਨਾਂ ਨੂੰ।
ਹਾਂ,
ਚਾਰ ਸਾਢੇ ਚਾਰ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਵਾ।
ਇਹ ਦੁੱਧ ਜ਼ਿਆਦਾ ਹੀ ਇਹ ਕੱਲ੍ਹ ਦੀ ਨਾ ਆਪਣੀ ਆ ਵੇਖੋ ਵੱਛੇ ਕੱਲ੍ਹ ਦੀ ਬਣ ਗਈ ਏ, ਮੰਡੀ ਦੇ ਵੱਛੇ ਕਰਾਤੀ ਆਪਾਂ ਕੱਲ੍ਹ ਦੀ।
ਠੀਕ ਆ, ਠੀਕ ਆ।
ਹਾਂ, ਇਹਦੇ ਅਗਲੇ ਥਾਂ 'ਚ ਨਾ ਦੋ ਚਾਰ ਧਾਰਾਂ ਘੱਟ ਜੀ, ਅਗਲੇ ਬਹਿਣੀ ਆਉਂਦੀ ਜੀ,
ਬੈਣੀ ਤੋਂ ਅਗਲੇ ਥਾਂ 'ਚ ਜਿਹੜੇ ਧਾਰਾ ਕਹਿੰਦੇ ਘੱਟ ਆ।
ਦੋ ਚਾਰ ਜ਼ਿਆਦੀਆਂ ਨਹੀਂ, ਪੰਜ ਸੱਤ ਧਾਰਾਂ ਲਈ ਆ।
ਠੀਕ ਆ, ਤੇ ਲੈ ਜਾਓ ਫਿਰ।
ਹਾਂ,
ਚਲੋ ਮੁੱਲ ਦੱਸ ਹੀ ਦਈਏ ਇਹਦਾ, ਪਾਣੀ ਦਾ ਵੀ ਪੀਣਾ।
ਮੁੱਲ ਦਾ ਭਈ ਪਚਾਸੀ ਸੌ ਦੀ।
ਪਚਾਸੀ ਸੌ ਦੀ ਵਿੱਚ ਹੋਰ ਕਰਨਾ ਮਾਨਤਨ।
ਹਾਂ, ਮੈਂ ਇਹ ਕੋ ਦੁੱਧ ਛੇ ਕਿਲੋ ਤੋਂ ਬਾਹਰ ਹੀ ਸਿਰਫ ਕੱਲ ਦੀ ਬਣ ਗਈ ਜੇ ਵੇਲਾ ਉਦਾਂ ਲਿਬੜੀ ਲਿਬੜੀ ਸਾਰੀ ਕੱਲ ਦੀ ਬਣ ਗਈ ਆ ਤੇ ਕਰਾਈ ਵੀ ਆਪਾਂ ਸਾਣ ਕੋ ਆ, ਸਾਡੇ ਲਾਗੇ ਗਊਸ਼ਾਲਾ ਉੱਥੋਂ ਕਰਾ ਲੈਂਦੀ ਸੀ।
ਅੱਛਾ, ਹਾਂਜੀ ਹਾਂਜੀ, ਠੀਕ। ਤੇ ਵਿੱਚੋਂ ਕੁਛ ਛੱਡ ਦਈਏ ਥੋੜਾ ਪਤਾ।
ਅੱਠ ਹਜ਼ਾਰ ਦੀ ਭਾਈ ਦੇ ਦਾਂਗੇ। ਹਾਂ ਨਹੀਂ, ਹਾਂ, ਪਰ ਮੇਰਾ ਵੀਰ ਸੋਚ ਸਮਝ ਕੇ ਖੜੇ, ਜਿੱਦਾਂ ਵੀ ਖੜਨੀ ਹੈ ਦੁੱਧ ਸੰਘਣਾ ਦਹੀਂ ਵਰਗਾ ਦੁੱਧ ਹੈ।
ਠੀਕ ਹੈ, ਠੀਕ ਹੈ। ਬਾਕੀ ਦੁੱਧ ਸੰਘਣਾ ਹੁੰਦਾ ਇਹੋ ਜਿਹੀਆਂ ਗਾਵਾਂ ਦਾ।
ਆ ਕੀ ਘਟਾ ਜਿਹਾ ਪਿਆ ਕਰੀ ਕਰੀ ਆ। ਕੱਲ ਦੀ ਬਣੀ ਹੈ, ਗਰੰਟੀ ਕੋਈ ਨਹੀਂ ਚਾਹੀਦੀ ਇਹ।
ਠੀਕ ਆ, ਕੱਲ ਦੀ ਕਹਿੰਦੇ ਬਣੀ ਆ ਤੇ ਗਰੰਟੀ ਕੋਈ ਨਹੀਂ।
ਆਹੋ ਆਹੋ, ਚਲ ਆਇਆ।
ਤੇ ਹੁਣ ਆ ਜਿਹੜੀ ਗਾਂ ਜੇ, ਇਹਦੇ ਕੋਲ ਕਿੰਨਾ ਦੁੱਧ?
ਇਹ ਤੋਂ ਵੀ ਦੁੱਧ ਇਹਦੇ ਕੋ ਨਾ ਜਿਹਦੇ ਕੋ ਲਈ ਨਾ ਆਪਾਂ ਲਈ ਲਾਗੋਂ ਲਈ ਆ, ਉਹ ਨਾ ਮੰਡੀ ਚਲ ਗਿਆ, ਘੋੜੇ ਰੇੜੇ ਆ, ਉਹ ਮੰਡੀ ਚਲ ਗਿਆ ਲੈ ਕੇ ਦੁੱਧ ਕੋ ਪੰਜ ਕਿਲੋ ਸੀ, ਉਹ ਚਲ ਗਿਆ ਮੰਡੀ ਲੱਗੀ ਨੀ ਮੰਡੀ ਅੰਮ੍ਰਿਤਸਰ, ਉਹਨੇ ਪੱਠੇ ਪੁੱਠੇ ਨੂੰ ਪਾਏ, ਸਾਂਭੀ ਨਹੀਂ ਚੋਰੀ।
ਹਾਂਜੀ, ਠੀਕ ਹੈ, ਹਾਂਜੀ, ਹਾਂ ਬੱਲਾ ਮੰਡੀ।
ਇਹ ਕੋ ਦੁੱਧ ਹੁਣ ਤਿੰਨ ਕਿਲੋ ਹੋਊਗਾ ਜੀ।
ਠੀਕ ਆ। ਬਾਕੀ ਪਰ ਇਹ ਆ ਕਿ ਜਿੱਡੀ ਵੱਡੀ ਗਾਂ ਵਾ,
ਇਹ ਤਾਂ ਭਾਜੀ ਪੇਡੀ ਵੱਛੀ ਵੀ ਆਪਾਂ ਲੈ ਕੇ ਪਾ ਲਈਏ ਨਾ, ਉਹ ਵੀ ਭੈਣ ਬੜੀ ਮਤਲਬ
ਹਾਂਜੀ, ਕਿ ਗਾਂ ਹੈਗੀ ਚੰਗੀ ਆ ਪਰ ਸਾਂਭੀ ਨਹੀਂ ਗਈ, ਸਾਂਭੀ ਨਹੀਂ ਉਹਨਾਂ ਨੇ।
ਚੰਗੀ ਸਾਂਭੀ ਨਹੀਂ ਗਈ ਨੇ। ਰਹਿ ਰੰਗ ਬਾਜ ਸੋਹਣੀ ਹੈ ਵੇਖੋ, ਮੂੰਹ ਮਾਂ ਇਹ ਨੀ ਕੋਈ ਦੰਦ ਦੁੰਦ ਟੁੱਟੇ ਵੇਖੋ।
ਪੂਰੀ ਵੱਡੇ ਕੱਦ ਕਾਠ ਵਾਲੀ ਵੈੜ ਆ ਜਿਹੜੀ।
ਆਹੋ, ਇਹ ਨੀ ਕੋਈ ਦੰਦ ਟੁੱਟੇ ਆ, ਪੁਰਾਣੀ ਆ ਪੂਰੀ ਸੋਹਣੀ ਵੈੜ ਸਿੱਧੀ ਵੇਲੋ।
ਹਾਂ ਦੇਖ, ਹੈਗੀ ਚੰਗੇ ਰਿਕਾਰਡ ਵਾਲੀ ਆ, ਪਰ ਕਿਸੇ ਨੇ ਇਹਦੀ ਸਾਂਭ ਬਿਲਕੁਲ ਹੀ ਨਹੀਂ ਕੀਤੀ।
ਹਾਂ, ਹੁਣ ਦੁੱਧ ਭਾਈ ਤਿੰਨ ਕਿਲੋ ਹੋਊਗਾ ਇਹਦੇ ਕੋਲ ਦੁੱਧ ਦੇਖੋ ਪੰਜ ਛੇ ਕਿਲੋ ਸਿਰਫ ਜਦੋਂ ਸਾਂਭੀ ਨਹੀਂ ਉਹਨੇ ਪੱਠੇ ਪੁੱਠੇ ਨਹੀਂ ਮਗਰੋਂ ਪਾਏ ਨੇ।
ਤਿੰਨ ਕਿਲੋ ਦੁੱਧ ਜਿਹੜਾ ਕਿ ਬਾਕੀ ਉਮੀਦ ਹੈ ਸੱਜਣ ਨੇ ਦੁੱਧ ਚੰਗਾ ਕੱਢਿਆ ਹੋਣਾ ਵਾ।
ਸੀਲ ਆ ਵੇਖੋ, ਸੀਲ ਵੇਖੋ ਇਦਾਂ ਹੀ ਜਿੱਦਾਂ ਮਰਜ਼ੀ ਬੈਗ ਚੋਣ ਪਾਏ, ਠੰਡੀ ਧੀਰੀ ਆ।
ਠੀਕ ਆ। ਬਾਕੀ ਜੇ ਇਹੋ ਜਿਹੀ ਗਾਂ ਗਾਂ ਤਿਆਰ ਹੁੰਦੀ ਆ ਤੇ ਚੰਗੇ ਪੈਸੇ ਦੀ ਤਿਆਰ ਹੋਣੀ ਆ, ਸਾਰੀਆਂ ਤੋਂ ਹੀ ਉੱਚੀ ਆ। ਤੇ ਇਹਦਾ ਮੁੱਲ ਵੀਰ ਜੀ ਫਿਰ?
ਹਾਂਜੀ, ਇਹ ਦੇ ਦਾਂਗੇ ਭਾਈ ਪਝੱਤਰ ਸੌ ਦੀ ਆਪਾਂ।
ਇਹ ਪਝੱਤਰ ਸੌ ਦੀ।
ਹਾਂ ਨਾ ਹੀ ਦੇ ਦਾਂਗੇ ਪਝੱਤਰ ਸੌ ਦੀ। ਪਰ ਗਾਂ ਨੂੰ ਜੇ ਹੁਣ ਵੀ ਸੇਵਾ ਸੂਵਾ ਦੋ ਚਾਰ ਦਿਨ ਪੰਜ ਮਿੰਟ ਪਾਇਆ ਨਾ, ਦੁੱਧ ਨੇ ਛੇ ਸੱਤ ਕਿਲੋ ਕਰਨਾ ਤੇ ਗਾਂ ਫੇਰ ਚਲੋ ਰਕਮ ਦੀ ਗਾਂ ਹੈ, ਥੋੜੀ ਘੱਟ ਵਾਲੀ ਆ।
ਚਲੋ ਵੀ, ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ,
ਬਾਕੀ ਕੋਈ ਜ਼ਿਆਦਾ ਦੁੱਧ ਵਾਲੀ ਆ ਭਾਵੇਂ ਕੋਈ ਥੋੜੇ ਦੁੱਧ ਵਾਲੀ ਆ, ਆਪਣੀ ਦੋ ਟਾਈਮ ਚਵਾ ਵੇਚ ਚਾਖ ਕੇ ਚਵਾਈ ਕਰਕੇ ਖੜਿਆ ਕਰ।
ਆਪਣੀ ਵੀਰ ਜੀ ਵੇਖ ਕੇ ਖੜਨ ਮੁੜ ਕੇ ਨਾ ਦੱਸਾਂ ਕਿਉਂ ਉਹਨੇ ਦੀ ਗਾਂ ਹੁੰਦੀ ਮੁੜ ਕੇ ਉਹਨਾਂ ਮੋੜ ਮੁੜ ਗਿਆ ਕਿਰਾਏ ਭਾੜੇ ਆਪਣੀ ਸੋਚ ਸਮਝ ਕੇ ਜਿੰਨੇ ਵੀ ਖੜਦੀ ਮੇਰਾ ਵੀਰ ਮੋੜ ਮੜਾਈ ਵਾਲਾ ਕੰਮ ਨਹੀਂ ਜੀ ਮੁੜ ਕੇ ਹੋਣਾ ਕੋਈ ਵੀ।
ਠੀਕ ਹੈ ਜੀ,
ਜਿੰਨਾ ਦੁੱਧ ਆਪਾਂ ਕਹਿੰਦੇ ਉਹ ਤਿੰਨ ਕਿਲੋ, ਆਪਾਂ ਸਾਢੇ ਚਾਰ ਪੰਜ ਕਿਲੋ ਕਹਿੰਦੇ ਆ ਬਸ।
ਹਾਂਜੀ ਹਾਂਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।